Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ supneya da ghar ਵਿੱਚ ਦਵਾਈਆਂ ਦਾ ਲੰਗਰ ਲੱਗਣ ਜਾ ਰਿਹਾ ਜੀ। ਅੱਜ ਦਿਨ ਮੰਗਲਵਾਰ ਆ, ਇੱਕ ਜੁਲਾਈ ਵੀਹ ਸੌ ਪੱਚੀ, ਇਸ ਸਾਲ ਦਾ ਤੇਰ੍ਹਵਾਂ ਕੈਂਪ ਆ ਜੀ ਇਹ। ਤੇ ਜਿਹੜਾ A ਤੇ B group ਦਾ ਕੈਂਪ ਲੱਗਦੇ ਨੇ ਦੋ, ਕਿਉਂਕਿ ਜਿਹੜੇ A group 'ਚ ਮੈਂਬਰ ਆਉਂਦੇ ਨੇ ਕਰੀਬ ਬੱਤੀ ਤੇਤੀ ਸੌ, ਉਹ B 'ਚ ਨਹੀਂ ਆਉਂਦੇ। ਜਿਹੜੇ B 'ਚ ਆਉਂਦੇ ਨੇ ਉਹ A 'ਚ ਨਹੀਂ ਆਉਂਦੇ। ਕਰੀਬ ਸੱਤ ਹਜ਼ਾਰ ਤੋਂ ਪਲੱਸ ਮੈਂਬਰ ਹਰ ਮਹੀਨੇ ਗੁਰੂ ਕੇ ਲੰਗਰਾਂ ਦੇ ਰੂਪ 'ਚ ਪ੍ਰਸ਼ਾਦ ਰੂਪੀ ਦਵਾਈਆਂ ਲੈ ਕੇ ਜਾਂਦੇ ਨੇ। ਤੇ ਅੱਜ ਇਹ B group ਦੇ ਕੈਂਪ ਦੇ ਵਿੱਚ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ ਆਪਾਂ, ਪਹਿਲਾਂ ਤਾਂ ਅਰਦਾਸ ਕਰਿਓ ਸਾਰੇ ਜਾਣੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਜਿੰਨੇ ਵੀ ਸਾਡੇ ਪਰਿਵਾਰ ਦੇ ਮੈਂਬਰ ਇੱਥੇ ਗੁਰੂ ਕੇ ਲੰਗਰਾਂ 'ਚ ਸ਼ਾਮਲ ਹੋਣ ਜਾ ਰਹੇ ਨੇ, ਉਹਨਾਂ ਦੀਆਂ ਚੜ੍ਹਦੀਆਂ ਕਲਾਂ ਵਾਸਤੇ ਅਰਦਾਸ ਕਰਿਓ। ਤੇ ਦੂਸਰਾ ਇੱਕ, ਇਸ ਵਾਰ ਆਪਾਂ ਰੁੱਖ ਲਗਾਓ ਭਵਿੱਖ ਬਚਾਓ ਦੇ ਨਾਅਰੇ ਹੇਠ ਰੁੱਖਾਂ ਦੀ ਸੇਵਾ ਸ਼ੁਰੂ ਕੀਤੀ ਆ। ਅੱਜ ਮੌਸਮ ਵੀ ਖਰਾਬ ਆ, ਮੀਂਹ ਪੈ ਰਿਹਾ, ਸੰਗਤ ਨੂੰ ਵੀ ਔਖਾ ਹੋ ਰਿਹਾ ਆਉਣਾ ਵੀ, ਰਸਤੇ 'ਚ ਵੀ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਫੋਨ ਆ ਰਹੇ ਨੇ। ਪਰ ਸਾਡੀ ਬੇਨਤੀ ਹੈ ਵੀ ਜਿਹੜਾ ਇਹ ਮੌਸਮ ਆ ਨਾ ਮੀਂਹ ਦਾ, ਇਹ ਜਿਹੜਾ ਸਾਉਣ ਦਾ ਮਹੀਨਾ ਸਮੇਂ ਤੋਂ ਪਹਿਲਾਂ ਹੀ ਆ ਗਿਆ, ਇਹਦਾ ਆਪਾਂ ਸਾਰੇ ਲਾਹਾ ਲਈਏ। ਸਾਰਿਆਂ ਨੂੰ ਅਸੀਂ ਇੱਕ ਇੱਕ ਪੌਦਾ, ਜਿਹੜਾ ਛੋਟੇ ਛੋਟੇ ਇਹ ਪੌਦੇ ਆ, ਇਹ ਤੁਹਾਨੂੰ ਅਸੀਂ ਦਵਾਈ ਦੇ ਲਿਫਾਫੇ ਦੇ ਨਾਲ ਦੇਵਾਂਗੇ ਤੇ ਤੁਸੀਂ ਉਹ ਸਾਰੇ ਇਹਨਾਂ ਨਿੱਕੇ ਨਿੱਕੇ ਪੌਦਿਆਂ ਨੂੰ ਰੁੱਖ ਬਣਾਉਣ ਵਿੱਚ ਇਹਨਾਂ ਦਾ ਸਾਥ ਦੇਣਾ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ, ਸਾਡੀ ਆਉਣ ਵਾਲੀਆਂ ਨਸਲਾਂ ਵਾਸਤੇ ਵੀ ਅਸੀਂ ਆਪਣਾ ਕੋਈ ਬਣਦਾ ਯੋਗਦਾਨ ਪਾ ਸਕੀਏ। ਤੇ ਰੁੱਖ ਲਗਾਓ ਭਵਿੱਖ ਬਚਾਓ, ਇਸ ਨਾਅਰੇ ਨੂੰ ਜੇ ਆਪਾਂ ਵਾਕਈ ਅਮਰ ਕਰਨਾ ਤਾਂ ਆਪਾਂ ਸਾਰੇ ਰਲ ਕੇ ਕਰ ਸਕਦੇ ਹਾਂ। ਤੇ ਅੱਜ ਜਿਹੜਾ ਰੁੱਖ ਤੁਹਾਨੂੰ ਦਿੱਤਾ ਜਾਊਗਾ ਇੱਕ ਪੌਦਾ, ਤੇ ਉਹਨੂੰ ਰੁੱਖ ਤੁਸੀਂ ਬਣਾਉਣਾ ਸਾਰਿਆਂ ਨੇ। ਤੇ ਅੱਜ ਪਹਿਲਾਂ ਤਾਂ ਆਪਾਂ ਮੂਲ ਮੰਤਰ ਦਾ ਪਾਠ ਕਰਕੇ ਕੈਂਪ ਦੀ ਸ਼ੁਰੂਆਤ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਪਾਂ ਜਦੋਂ ਲਾਈਨਾਂ 'ਚ ਖੜੇ ਹੁੰਨੇ ਆ ਜਾਂ ਕਿਤੇ ਬੈਠੇ ਹੁੰਨੇ ਆ, ਜ਼ਰੂਰ ਮੂਲ ਮੰਤਰ ਦਾ ਪਾਠ ਆਪਣੇ ਮਨ ਦੇ ਵਿੱਚ ਜ਼ਰੂਰ ਕਰਿਆ ਕਰੋ। ਅੱਲਾ, ਰਾਮ, waheguru, ਭਗਵਾਨ, ਆਪਾਂ ਜਿੰਨੇ ਮਰਜ਼ੀ ਨਾਵਾਂ ਨਾਲ ਪੁਕਾਰ ਲਈਏ, ਹੈ ਤਾਂ ਇੱਕੋ ਹੀ ਆ, ਇੱਕ ਓੰਕਾਰ। ਉਹ ਅਕਾਲ ਪੁਰਖ waheguru ਸਭ ਦੀਆਂ ਜਾਣਦਾ, ਸਭ ਨੂੰ ਸੁਣਦਾ, ਸਭ ਨੂੰ ਦੇਖਦਾ। ਤੇ ਇਹ ਦੁੱਖ ਤਕਲੀਫ ਆ ਜਿਹੜੇ ਜ਼ਿੰਦਗੀ ਦੇ ਵਿੱਚ ਕੋਈ ਕਰਮਾਂ ਦੇ ਸਾਡੇ ਸੰਬੰਧ ਹੁੰਦੇ ਆ, ਤੇ ਉਹਨਾਂ ਨੂੰ ਉਹੀ ਕੱਟ ਸਕਦਾ। ਤੇ ਸਾਡੀ ਤਾਂ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਆ ਵੀ ਦਵਾਈਆਂ ਦੇ ਲੰਗਰ ਦੇ ਰੂਪ ਦੇ ਵਿੱਚ ਵੀ ਕਿਸੇ ਭੈਣ ਭਰਾ ਨੂੰ, ਕਿਸੇ ਬਾਪੂ ਬਜ਼ੁਰਗ ਮਾਂ ਨੂੰ, ਕਿਸੇ ਬੱਚੇ ਨੂੰ, ਕਿਸੇ ਬੱਚੀ ਨੂੰ ਇਹਨਾਂ ਗੁਰੂ ਕੇ ਲੰਗਰਾਂ ਨਾਲ ਜੋੜ ਕੇ ਉਹਨਾਂ ਦੇ ਘਰਾਂ ਵਿੱਚ ਕਿਸੇ ਨਾ ਕਿਵੇਂ ਸੁੱਖ ਸ਼ਾਂਤੀ ਵਾਪਸ ਪਰਤੇ, ਕਿਉਂਕਿ ਡਿਪਰੈਸ਼ਨ, ਦਿਮਾਗ ਦੀਆਂ ਬਿਮਾਰੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਬਹੁਤ ਜ਼ਿਆਦਾ। ਤੇ ਤੁਹਾਡੇ ਆਸ-ਪਾਸ, ਤੁਹਾਡੇ ਨੇੜੇ ਤੇੜੇ ਕੋਈ ਦਿਮਾਗੀ ਸਮੱਸਿਆ ਨਾਲ ਜੂਝ ਰਿਹਾ ਬੱਚਾ ਜਾਂ ਕੋਈ ਬਜ਼ੁਰਗ ਆ ਜਾਂ ਕੋਈ ਨੌਜਵਾਨ ਵੀਰ ਆ, ਕੋਈ ਸੰਗਲਾਂ ਨਾਲ ਬੰਨਿਆ, ਕੋਈ ਕਮਰੇ 'ਚ ਬੰਦ ਆ, ਤੁਸੀਂ ਇੰਤਜ਼ਾਰ ਨਾ ਕਰੋ, ਉਡੀਕੋ ਨਾ ਕਿਸੇ ਹੋਰ ਨੂੰ। ਜੇ ਤੁਹਾਨੂੰ ਪਤਾ ਵਾ ਤੁਹਾਡੇ ਰਿਸ਼ਤੇਦਾਰੀ 'ਚ ਕੋਈ ਇਦਾਂ ਹੈਗਾ ਜਾਂ ਤੁਹਾਡੇ ਪਿੰਡ 'ਚ ਕੋਈ ਇਦਾਂ ਹੈਗਾ, ਤਾਂ ਅੱਗੇ ਹੋ ਕੇ ਉਪਰਾਲਾ ਕਰੋ। ਹਰ ਮਹੀਨੇ ਦੋ ਵਾਰ ਕੈਂਪ ਲੱਗਦੇ ਨੇ। ਮੰਗਲਵਾਰ ਵਾਲੇ ਦਿਨ ਇਹ ਕੈਂਪ ਲੱਗਦਾ, ਇੱਕ ਮੰਗਲਵਾਰ ਛੱਡ ਕੇ ਦੂਸਰੇ ਮੰਗਲਵਾਰ। ਜਿਵੇਂ ਕਿ ਹੁਣ ਇਸ ਵਾਰ ਇਹ ਕੈਂਪ ਲੱਗਿਆ ਇੱਕ ਤਰੀਕ ਦਾ, ਤੇ ਅਗਲੇ ਮੰਗਲਵਾਰ ਨੂੰ ਛੱਡ ਕੇ ਉਸ ਤੋਂ ਅਗਲੇ ਮੰਗਲਵਾਰ ਫੇਰ ਲੱਗੇਗਾ। ਬੇਨਤੀ ਆ, ਫੋਨ ਨੰਬਰ ਸਾਡੇ ਜਿਹੜੇ ਦਿੱਤੇ ਆ ਸਕਰੀਨ ਦੇ ਉੱਪਰ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਟ੍ਰਿਪਲ ਜ਼ੀਰੋ ਇਕਹੱਤਰ, ਇਹ ਨੰਬਰ ਤੇ ਫੋਨ ਕਰਕੇ ਪਹਿਲਾਂ ਸਾਰੀ ਮਰੀਜ਼ ਦੀ ਜਾਣਕਾਰੀ ਦੇਣੀ ਆ ਤੇ ਫਿਰ ਤੁਹਾਨੂੰ ਇੱਕ ਟੋਕਨ ਨੰਬਰ ਦਿੱਤਾ ਜਾਊਗਾ, ਤਾਂ ਮਰੀਜ਼ ਨੂੰ ਨਾਲ ਲੈ ਕੇ ਆਵੋ। ਜੇ ਮਰੀਜ਼ ਨੂੰ ਸਾਨੂੰ ਰੱਖਣਾ ਵੀ ਪਊਗਾ ਇੱਥੇ ਮਹੀਨਾ, ਦੋ ਮਹੀਨੇ, ਪੰਦਰਾਂ ਦਿਨ, ਵੀਹ ਦਿਨ, ਜੇ ਜ਼ਿਆਦਾ ਕ੍ਰਿਟੀਕਲ ਹੋਊ, ਜ਼ਿਆਦਾ ਗੁੱਸੇਖੋਰ ਹੋਊ, ਜ਼ਿਆਦਾ ਭੰਨ ਤੋੜ ਕਰਦਾ ਹੋਊ, ਤਾਂ ਉਹ ਵੀ ਰੱਖਾਂਗੇ, ਪਰ ਇੱਕ ਮੈਂਬਰ ਪਰਿਵਾਰ ਦਾ ਨਾਲ ਜ਼ਰੂਰ ਰਹਿਣਾ ਚਾਹੀਦਾ ਵਾ। ਉਹਨਾਂ ਨੂੰ ਸੰਗਲਾਂ ਤੋਂ, ਬੇੜੀਆਂ ਤੋਂ ਆਜ਼ਾਦ ਕਰਵਾਓ, ਜਿਹੜੇ ਤੁਹਾਡੇ ਆਪਣੇ ਆ, ਜਿਹੜੇ ਤੁਹਾਡੇ ਨਾਲ ਖੇਡਦੇ ਹੁੰਦੇ ਸੀ, ਜਿਹੜੇ ਤੁਹਾਡੇ ਨਾਲ ਬਚਪਨ ਦੇ ਵਿੱਚ ਹਾਸੇ ਮਖੌਲ ਕਰਦੇ ਸੀ, ਅੱਜ ਉਹ ਕਿਸੇ ਵਜ੍ਹਾ ਨਾਲ ਜੇ ਡਿਪਰੈਸ਼ਨ ਚਲੇ ਗਏ ਆ ਤਾਂ ਉਹ ਬੇੜੀਆਂ ਦੇ ਹੱਕਦਾਰ ਨਹੀਂ, ਉਹ ਵੀ ਤੁਹਾਡੇ ਵਾਂਗ ਹੱਸਣ ਖੇਡਣ ਦਾ, ਇਸ ਦੁਨੀਆ ਦਾ ਆਨੰਦ ਲੈਣ ਦਾ ਹੱਕਦਾਰ ਨੇ। ਤੇ ਅੱਜ ਜ਼ਿਆਦਾ ਲੰਬਾ ਨਹੀਂ ਆਪਾਂ ਬੋਲਾਂਗੇ, ਮੀਂਹ ਪੈ ਰਿਹਾ, ਸੰਗਤ ਨੂੰ ਜਲਦੀ ਜਲਦੀ ਘਰਾਂ ਨੂੰ ਭੇਜਣ ਵਾਸਤੇ ਮੇਰੀ ਵਲੰਟੀਅਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਵੀ ਜਲਦੀ ਜਲਦੀ ਆਪਾਂ ਥੋੜੀ ਜਿਹੀ ਮਿਹਨਤ ਕਰੀਏ, ਕੋਸ਼ਿਸ਼ ਕਰੀਏ ਵੀ ਸਾਰਿਆਂ ਨੂੰ ਟਾਈਮ ਨਾਲ ਘਰੇ ਭੇਜੀਏ। ਤੇ ਜਿੰਨੇ ਵੀ ਭੈਣ ਭਰਾ ਅੱਜ ਦੇ ਇਸ ਕੈਂਪ ਵਿੱਚ ਆਏ ਹੋਏ ਨੇ, ਉਹਨਾਂ ਨੂੰ ਫਿਰ ਤੋਂ ਬੇਨਤੀ ਆ ਵੀ ਰੁੱਖ ਲਗਾਓ ਭਵਿੱਖ ਬਚਾਓ ਦੇ ਇਸ ਨਾਅਰੇ ਨੂੰ ਜ਼ਰੂਰ ਅਮਲ 'ਚ ਲੈ ਕੇ ਆਇਓ। ਇਹ ਰੁੱਖਾਂ ਨੂੰ ਜਿਹੜੇ ਛੋਟੇ ਛੋਟੇ ਪੌਦਿਆਂ ਦੇ ਰੂਪ 'ਚ ਤੁਹਾਨੂੰ ਦੇ ਰਹੇ ਆ, ਇਹਨਾਂ ਨੂੰ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਸਾਡਾ ਸਾਥ ਦਿਓ, ਤਾਂ ਜੋ ਤੁਹਾਡਾ ਉਸ ਦਰਗਾਹ ਦੇ ਵਿੱਚ ਲੱਗਿਆ ਹੋਇਆ ਇਹ ਰੁੱਖ, ਇਹ ਬੂਟਾ ਤੁਹਾਨੂੰ ਜ਼ਰੂਰ ਫਲ ਦੇਵੇਗਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।